ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਜਿਹੜੀਆਂ ਮੇਰੇ ਚੈਨਲ ਤੇ ਨਵੀਆਂ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਠੀਕ ਹੈ ਜੀ, ਜੇ ਸਾਡੀ ਲੋਕੇਸ਼ਨ ਹੈ ਜੀ, ਉਹ ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਭਿੱਖੀ ਮੇਨ ਰੋਡ ਤੋਂ ਆ ਰਹੇ ਹੋ ਜੀ, ਤੇ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪਊਗਾ ਜੀ। ਜਦੋਂ ਤੁਸੀਂ ਪੂਰਾ ਓਵਰ ਬ੍ਰਿਜ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤਾਂ ਫਸਟ ਗਲੀ 'ਚ ਸਾਡੀ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਸਭ ਤੋਂ ਪਹਿਲਾਂ ਗਲੀ ਜਿਹੜੀ ਮੁੜੂਗੀ, ਉਸ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਨਹੀਂ ਪਤਾ ਲੱਗਦਾ ਤਾਂ ਤੁਸੀਂ ਉੱਥੇ ਕਿਸੇ ਨੂੰ ਪੁੱਛ ਸਕਦੇ ਹੋ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਪੁਲ ਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਵਾਪਸ ਆਉਣਾ ਜੀ। ਠੀਕ ਹੈ ਜੀ, ਪੁਲ ਦੀ ਕੰਧ ਦੇ ਨਾਲ ਹੀ ਫਸਟ ਗਲੀ ਮੁੜਨੀ ਆ, ਉਸ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ Waheguru Cloth House ਜੀ। ਤੇ ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆਰੀ ਵਰਕ ਦੇ ਵਿੱਚ, ਜਿਹਨੂੰ ਅਸੀਂ ਸੀਰਤ ਕਲੈਕਸ਼ਨ ਵੀ ਕਹਿੰਦੇ ਆ, ਉਹ ਵੀ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ ਸੀਰਤ ਕਲੈਕਸ਼ਨ ਦੇ। ਤੇ ਪ੍ਰਾਈਸ ਸਿਰਫ ਰਹਿਣ ਵਾਲੀ 125 ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਅਸੀਂ ਪੀਸ ਦੇ ਰਹੇ ਹਾਂ ਜੀ ਅੱਜ ਦੇ ਸੀਰਤ ਕਲੈਕਸ਼ਨ ਦੇ। ਚੈੱਕ ਕਰੋ ਜੀ ਅੱਜ ਦੇ ਪੀਸ, ਪਹਿਲਾ ਪੀਸ ਚੈੱਕ ਕਰੋ ਜੀ, 2 ਮੀਟਰ ਦਾ ਪੀਸ ਰਹੂਗਾ ਜੀ, ਜਿਹਦੀ ਲੈਂਥ, ਕਿਉਂਕਿ ਅੱਜ ਸ਼ਾਰਟ ਸ਼ਰਟ ਵੀ ਪਾ ਰਹੇ ਆ ਜੀ, ਸ਼ਾਰਟ ਸ਼ਰਟ ਬਣਦੀ ਹੈ ਆਰਾਮ ਨਾਲ 2 ਮੀਟਰ ਦੇ ਵਿੱਚ ਕੰਪਲੀਟ ਹੁੰਦੀ ਹੈ ਲੈਂਥ, ਲੈ ਸਕਦੇ ਹੋ। ਚੈੱਕ ਕਰੋ ਜੀ, ਐਦਾਂ ਦੀ ਲੈ ਸਕਦੇ ਹੋ ਨਾਲ ਮੈਚਿੰਗ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਲੈ ਸਕਦੇ ਹੋ, 2 ਮੀਟਰ ਦਾ ਪੀਸ ਹੈ ਜੀ। ਪ੍ਰਾਈਸ ਰਹੂਗੀ 125 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਗ੍ਰੇ ਬੇਸ ਦੇ ਵਿੱਚ ਆਊਗਾ। ਦੇਖੋ ਜੀ, ਇਹ 230 ਦਾ ਪੀਸ ਹੈ, 230 ਦੇ ਵਿੱਚ ਵੀ ਤੁਹਾਡੀ ਆਰਾਮ ਨਾਲ ਲੈਂਥ ਕੰਪਲੀਟ ਹੁੰਦੀ ਹੈ ਜੀ, 230 ਦੇ ਵਿੱਚ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਰਹੂਗਾ ਜੀ 145। ਠੀਕ ਹੈ ਜੀ, 145। ਇਸ ਤੋਂ ਬਾਅਦ ਦੂਸਰਾ ਪੀਸ ਵੀ 145 ਹੈ। ਦੋ ਪੀਸ ਲੈ ਸਕਦੇ ਹੋ ਜਿਹਨੇ ਆਪਣੀ ਲੈਂਥ ਕੰਪਲੀਟ ਕਰਨੀ ਹੈ। ਜਿਹਦਾ ਮੇਰੀ ਭੈਣ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਉਹ ਵੀ ਲੈ ਸਕਦੀ ਹੈ। 145 ਤੱਕ ਆਰਾਮ ਨਾਲ 19 ਇੰਚ ਤੱਕ ਘੇਰਾ ਰੈਡੀ ਹੁੰਦਾ ਤੇ ਅਲੱਗ ਤੋਂ ਸਾਡੇ ਕੋਲੋਂ ਬਾਜ਼ੂ ਦਾ ਕੱਪੜਾ ਵੀ ਤੁਸੀਂ ਲੈ ਸਕਦੇ ਹੋ। 145 ਪੀਸ ਦੇ ਨਾਲ ਅਲੱਗ ਤੋਂ ਇਹ ਵਾਲਾ ਕੱਪੜਾ ਲੈ ਸਕਦੇ ਹੋ ਆਪਣੀਆਂ ਬਾਹਾਂ ਬਣਾਉਣ ਵਾਸਤੇ। ਠੀਕ ਹੈ ਜੀ, ਇਹਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਚੈੱਕ ਕਰੋ ਜੀ, ਐਦਾਂ ਦੀ ਪਰਪਲ ਕਲਰ ਦੀ ਬਾਟਮ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਇਹ ਵਾਲੀ ਪੀਸ ਦੇ ਨਾਲ। ਠੀਕ ਹੈ ਜੀ, ਦੋ ਪੀਸ ਹੈ ਜੀ 145 ਤੱਕ ਦੇ। ਠੀਕ ਹੈ, ਇੱਕ ਪੀਸ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ। ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ ਜੀ ਇਹ ਨਾਲ। ਜੇਕਰ ਤੁਸੀਂ ਗ੍ਰੇ ਕਲਰ ਦੀ ਬਾਟਮ, ਪਰਪਲ ਕਲਰ ਦੀ ਬਾਟਮ ਨਹੀਂ ਲਗਾਉਣੀ, ਗ੍ਰੇ ਕਲਰ ਦੀ ਬਾਟਮ ਦੇ ਨਾਲ ਵੀ ਤੁਸੀਂ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ।
ਇਹ ਵਾਲਾ ਦੇਖੋ ਜੀ, ਇਹ ਚੈੱਕ ਕਰੋ, ਇਹ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹਦੀ ਜਿਹੜੀ ਇਹ 1.35 ਤੱਕ ਹੈ ਜੀ, ਇਹਦੀ ਲੈਂਥ ਜਿਹੜੀ 1.35 ਤੱਕ ਰਹੂਗੀ। ਚੈੱਕ ਕਰੋ, 1.35 ਤੱਕ ਪੀਸ ਰਹਿਣ ਵਾਲਾ ਜੀ। 44 ਇੰਚ ਲੈਂਥ ਤੁਹਾਡੀ ਆਰਾਮ ਨਾਲ ਬਣਦੀ ਹੈ ਇਹ ਵਾਲੇ ਪੀਸ ਦੀ। ਦੇਖੋ ਜੀ, ਪਰ ਇਹਦੇ ਵਿੱਚ ਇੱਕ ਲਾਈਨ ਆਣੀ ਆ ਐਦਾਂ। ਦੇਖੋ ਜੀ, ਦੋ ਪੀਸਾਂ ਦੇ ਵਿੱਚ ਲੈ ਸਕਦੇ ਹੋ। ਠੀਕ ਹੈ ਜੀ, ਦੋ ਪੀਸ ਹੈ ਜੀ, ਦੋ ਪੀਸਾਂ ਦੇ ਵਿੱਚ ਤੁਹਾਡੀ ਲੈਂਥ ਆਰਾਮ ਨਾਲ ਬਣਦੀ ਹੈ। ਲਓ ਜੀ, ਚੈੱਕ ਕਰੋ ਜੀ। ਠੀਕ ਹੈ ਜੀ, 1.35 35 ਦਾ ਪੀਸ ਹੈ, ਦੋ ਪੀਸ ਮਿਲਣਗੇ 1.35 35 ਦਾ, ਤੇ ਆਰਾਮ ਨਾਲ ਤੁਹਾਡੀ ਸ਼ਰਟ ਦੀ ਲੈਂਥ ਬਣਦੀ ਹੈ ਇਹਦੇ ਨਾਲ। ਸੀਰਤ ਕਲੈਕਸ਼ਨ ਹੈ ਤੇ ਇਹ ਵਾਲੀ ਲੈ ਸਕਦੇ ਹੋ ਨਾਲ ਬਾਟਮ। ਦੇਖੋ ਜੀ, ਠੀਕ ਹੈ ਜੀ, 1.35 ਦੇ ਦੋ ਪੀਸ ਹੈ। ਪ੍ਰਾਈਸ ਸਿਰਫ 135 ਰੁਪਏ, ਸੌਰੀ, 125 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲੇ ਪੀਸ ਮਿਲਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ 255 ਦਾ ਪੀਸ ਹੈ, 255 ਰਹੂਗਾ, 260 ਰਹੂਗਾ ਜੀ। ਠੀਕ ਹੈ, ਇਹ ਵਾਲੀ ਲੈ ਸਕਦੇ ਹੋ ਨਾਲ ਮੈਚਿੰਗ ਬਾਟਮ। ਦੇਖੋ ਜੀ, ਮੈਚਿੰਗ ਬਾਟਮ ਦੇ ਨਾਲ ਲੈ ਸਕਦੇ ਹੋ। ਚੈੱਕ ਕਰੋ, ਬਹੁਤ ਸੋਹਣੀ ਮੈਚਿੰਗ ਹੈ ਜੀ ਇਹਨਾਂ ਦੀ ਅੱਜ ਦੇ ਪੀਸਾਂ ਦੀ। ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਇਹ ਵਾਲਾ ਚੈੱਕ ਕਰੋ, 180 ਦਾ ਪੀਸ ਹੈ। ਇਹ ਤੁਹਾਨੂੰ ਦੋ ਪੀਸ ਮਿਲਣਗੇ, ਦੋ ਪੀਸਾਂ ਦੇ ਵਿੱਚ ਲੈ ਸਕਦੇ ਹੋ। ਠੀਕ ਹੈ ਜੀ, ਇੱਕ ਸੇਮ ਪੀਸ ਤੁਹਾਨੂੰ ਹੋਰ ਮਿਲਣ ਵਾਲੇ ਦੇ ਨਾਲ ਦਾ, ਦੋ ਪੀਸਾਂ ਦੇ ਤੁਹਾਡੀ ਸ਼ਰਟ ਬਣ ਸਕਦੀ ਹੈ। 180 ਦਾ ਪੀਸ ਹੈ ਤੇ ਇਹ ਵਾਲੀ ਲੈ ਸਕਦੇ ਹੋ ਨਾਲ ਇਹਦੇ ਬਾਟਮ। ਦੇਖੋ ਜੀ, ਇਹ ਨਾਲ ਲੈ ਸਕਦੇ ਹੋ ਇੱਕ ਬਾਟਮ। 180 80 ਦੇ ਦੋ ਪੀਸ ਮਿਲ ਜਾਣਗੇ। ਦੇਖੋ, ਜਿਹਦੀ ਸ਼ਰਟ ਨਹੀਂ ਬਣਦੀ 180 ਦੇ ਵਿੱਚ, ਤੇ ਇਹ ਵਾਲਾ ਪੀਸ ਦੋ ਪੀਸ ਲੈ ਕੇ ਤੁਸੀਂ ਆਪਣੀ ਸ਼ਰਟ ਬਣਾ ਸਕਦੇ ਹੋ। ਦੇਖੋ ਜੀ, ਚੈੱਕ ਕਰੋ ਅੱਜ ਦੇ ਪੀਸ। ਇਹ ਵਾਲੀ ਰਹੂਗੀ ਨਾਲ ਇਹਨਾਂ ਦੇ ਬਾਟਮ। ਬਾਟਮ ਲੈ ਸਕਦੇ ਹੋ, 2 ਮੀਟਰ ਦੀ ਵੀ ਬਾਟਮ ਮਿਲ ਜੂਗੀ, 2.5 ਦੀ ਵੀ ਮਿਲ ਜਾਣੀ ਹੈ। ਵੈਸੇ ਆਰਾਮ ਨਾਲ 2 ਮੀਟਰ ਦੀ ਬਾਟਮ ਬਣ ਜਾਂਦੀ ਹੈ ਜੀ ਆਪਣੀ ਸਟ੍ਰੇਟ ਬਾਟਮ। ਇਹ ਵਾਲਾ ਪੀਸ ਚੈੱਕ ਕਰੋ, ਇਹ 2 ਮੀਟਰ ਦਾ ਪੀਸ ਹੈ। ਦੇਖੋ ਜੀ, ਇਹ 2 ਮੀਟਰ ਦਾ ਪੀਸ ਰਹੂਗਾ ਜੀ, ਇਹਦੇ ਨਾਲ ਵੀ ਮੈਚਿੰਗ ਬਾਟਮ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, 240 ਹੈ, 240 ਦਾ, ਇਹਦੇ ਨਾਲ ਲੈ ਸਕਦੇ ਹੋ ਤੁਸੀਂ ਇਹ ਵਾਲੀ ਬਾਟਮ। ਠੀਕ ਹੈ ਜੀ, ਇਹ ਵਾਲੀ ਬਾਟਮ ਲੈ ਸਕਦੇ ਹੋ ਨਾਲ ਮੈਚਿੰਗ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਇਹਨਾਂ ਪੀਸਾਂ ਦੀ। ਇਹ ਚੈੱਕ ਕਰੋ ਜੀ, 4 ਮੀਟਰ ਦਾ ਪੀਸ ਰਹੂਗਾ ਜੀ, ਇਹ ਵਾਲਾ 4 ਮੀਟਰ ਦਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, 2.5 ਮੀਟਰ ਦੀ ਬਾਟਮ ਹੈ ਜੀ ਇਹ, ਤੇ ਇਹ ਰਹੂਗਾ 2.25 ਮੀਟਰ ਦੀ ਸ਼ਰਟ ਪੀਸ ਰਹੂਗੀ, ਨਾਲ ਤੁਸੀਂ ਲੈ ਸਕਦੇ ਹੋ 2.5 ਮੀਟਰ ਦੀ ਨਾਲ ਬਾਟਮ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ 2.25 ਮੀਟਰ ਦਾ ਪੀਸ ਰਹੂਗਾ ਜੀ, 2.25 ਮੀਟਰ ਦਾ ਪੀਸ ਰਹਿਣ ਵਾਲਾ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਇਹ 2 ਮੀਟਰ ਦਾ ਪੀਸ ਰਹੂਗਾ। ਜੇਕਰ ਦੋ ਪੀਸ, ਤਿੰਨ ਪੀਸ ਇਕੱਠੇ ਲੈਣੇ ਆ, ਪੂਰਾ ਸੂਟ ਬਣਾ ਸਕਦੇ ਹੋ। ਇਹ ਰਹੂਗਾ ਜੀ 190 ਦਾ ਪੀਸ। ਮੇਰੀਆਂ ਭੈਣਾਂ ਸਾਨੂੰ ਦੱਸ ਦੇਣ ਵੀ ਕਿੰਨੀ ਕੱਟ ਚਾਹੀਦੀ ਹੈ, 190 ਚਾਹੀਦੀ ਹੈ, 2 ਮੀਟਰ ਚਾਹੀਦੀ ਹੈ, ਕਿੰਨੀ ਚਾਹੀਦੀ ਹੈ। 155 ਦਾ ਪੀਸ ਰਹੂਗਾ ਜੀ, 155। ਠੀਕ ਹੈ ਜੀ, ਇਹ ਵੀ 2 ਮੀਟਰ ਦਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵੀ 2 ਮੀਟਰ ਦਾ ਪੀਸ ਰਹੂਗਾ ਜੀ, ਮੈਚਿੰਗ ਬਾਟਮ ਮਿਲ ਜਾਣੀ ਇਹਦੇ ਨਾਲ ਤੁਹਾਨੂੰ। ਠੀਕ ਹੈ ਜੀ, ਇਹ 190, 190 ਹੈ ਜੀ, 2 ਮੀਟਰ ਤੋਂ ਬਿਲਕੁਲ ਥੋੜਾ ਜਿਹਾ ਘੱਟ ਹੈ ਜੀ। ਐਦਾਂ ਨਾਲ ਲੈ ਸਕਦੇ ਹੋ ਮੈਚਿੰਗ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਵੀ ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸੇਮ ਬਾਟਮ ਦਵਾਂਗੇ ਮੈਚਿੰਗ ਕਰਕੇ। ਇਹ ਵਾਲਾ ਪੀਸ ਚੈੱਕ ਕਰੋ ਜੀ, 170 ਹੈ। ਠੀਕ ਹੈ ਜੀ, 170 ਦਾ ਪੀਸ ਹੈ। ਇਹ 1.5 ਮੀਟਰ ਦਾ ਪੀਸ ਹੈ ਜੀ, ਦੋ ਪੀਸ ਮਿਲਾ ਕੇ ਵੀ ਲੈ ਸਕਦੇ ਹੋ। ਇਹ 1.5 ਮੀਟਰ ਦਾ ਪੀਸ ਰਹਿਣ ਵਾਲਾ ਹੈ। ਇਹ ਵਾਲਾ ਪੀਸ ਚੈੱਕ ਕਰੋ, 155 ਦਾ ਪੀਸ ਹੈ ਜੀ। ਠੀਕ ਹੈ ਜੀ, ਜੇ ਪੂਰਾ ਸੂਟ ਬਣਾਉਣਾ ਤਾਂ ਪੂਰਾ ਬਣਾ ਸਕਦੇ ਹੋ, ਮੈਚਿੰਗ ਲੈਣਾ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਵੀ 2 ਮੀਟਰ ਦਾ ਪੀਸ ਹੈ ਜੀ, 145। ਕਾਫੀ ਪੀਸ ਅਵੇਲੇਬਲ ਹੈ ਸੇਮ ਕਲਰ ਦੇ। 145 ਚੈੱਕ ਕਰੋ। ਇਹ 2.25 ਮੀਟਰ ਦਾ ਪੀਸ ਰਹੂਗਾ ਜੀ, ਇਹ 2.25 ਮੀਟਰ ਦਾ ਪੀਸ ਰਹੂਗਾ। ਇਹ ਪੀਸ ਬਿਲਕੁਲ ਛੋਟਾ ਜਿਹਾ, ਜੇਕਰ ਨਾਲ ਅਟੈਚ ਕਰਕੇ ਤੁਸੀਂ ਲੈ ਸਕਦੇ ਹੋ। ਚਾਹੀਦੀ ਹੁੰਦੀ ਹੈ ਜੀ, ਸਾਨੂੰ ਮੈਸੇਜ ਛੱਡ ਦਿਆ ਕਰੋ ਵੀ 2 ਮੀਟਰ ਦਾ ਪੀਸ ਦੇ ਦਿਓ, 1.5 ਮੀਟਰ ਦਾ ਪੀਸ ਦੇ ਦਿਓ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ 2.5 ਚਾਹੀਦਾ ਤੇ 2.5 ਦੱਸੋ, ਅਸੀਂ ਦੋ ਪੀਸ ਦੇ ਕੇ ਤੁਹਾਨੂੰ ਮਿਕਸ ਕਰਕੇ ਦੇ ਦਾਂਗੇ। ਐਦਾਂ ਨਾਲ ਤੁਸੀਂ ਮੈਚਿੰਗ ਬਾਟਮਾਂ ਸਾਡੇ ਕੋਲੋਂ ਲੈ ਸਕਦੇ ਹੋ ਇਹਨਾਂ ਪੀਸਾਂ ਦੇ ਨਾਲ। ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, 2 130 ਦੇ ਵਿੱਚ ਰਹੂਗਾ। ਵਾਲਾ ਚੈੱਕ ਕਰੋ ਜੀ, 135 ਹੈ ਜੀ। ਇਹ ਨਾਲ ਵੀ ਸੇਮ ਬਾਟਮ ਮਿਲ ਜੂ ਤੁਹਾਨੂੰ, 135 ਦੇ 35 ਰਹਿਣ ਵਾਲਾ ਪੀਸ ਹੈ। ਠੀਕ ਹੈ, ਜਿੰਨੀ ਅਸੀਂ ਕੱਟ ਦੱਸ ਰਹੇ ਹਾਂ ਜੀ, ਤੁਸੀਂ ਉਹ ਵਾਲੀ ਕੱਟ ਦੱਸ ਦਿਆ ਕਰੋ ਵੀ ਸਾਨੂੰ 135 ਦੇ ਦਿਓ। ਠੀਕ ਹੈ ਜੀ, ਅਸੀਂ ਓਨਾ ਤੁਹਾਨੂੰ ਪੀਸ ਦੇ ਦਾਂਗੇ। ਇਹ 1.5 ਮੀਟਰ ਦਾ ਪੀਸ ਹੈ ਜੀ, 1.5 ਦੇ ਵਿੱਚ ਜਿਹਦੀ ਸ਼ਰਟ ਬਣਦੀ ਹੈ ਲੈ ਸਕਦੇ ਹੋ ਫੋਲਡ ਕਰਕੇ, ਤੇ ਨਾਲ ਤੁਸੀਂ ਲੈ ਸਕਦੇ ਹੋ ਜੀ 245 ਦੇ ਵਿੱਚ ਬਾਟਮ। ਦੇਖੋ ਜੀ, ਇਹ ਬਾਟਮ ਲੈ ਸਕਦੇ ਹੋ। ਇਹ ਵਾਲੇ ਪੀਸ ਚੈੱਕ ਕਰੋ ਜੀ, 1 ਮੀਟਰ ਦਾ ਪੀਸ ਹੈ ਜੀ। ਇਹ ਵੀ 1 ਮੀਟਰ ਦਾ ਪੀਸ ਹੈ, 2 ਮੀਟਰ ਹੋ ਗਿਆ ਜੀ ਆਪਸ ਵਿੱਚ ਮਿਲਾ ਕੇ। ਠੀਕ ਹੈ ਜੀ, ਇਹ ਵਾਲਾ ਰਹੂਗਾ 145 ਦੇ ਵਿੱਚ, ਨਾਲ ਮੈਚਿੰਗ ਆ ਬਾਟਮਾਂ ਲਗਾ ਲਓ ਜੀ ਸਾਡੇ ਕੋਲੋਂ। ਦੇਖੋ ਜੀ, ਮੈਚਿੰਗ ਬਾਟਮ ਲਗਾ ਕੇ ਲੈ ਸਕਦੇ ਹੋ ਜੀ।
ਠੀਕ ਹੈ ਜੀ, 165 ਦੇ ਵਿੱਚ ਰਹੂਗਾ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ 2 ਮੀਟਰ ਦੀ। ਲਓ ਜੀ, ਇਹ ਵਾਲੀ ਬਾਟਮ ਲੈ ਸਕਦੇ ਹੋ, ਇਹਦੇ ਨਾਲ ਮੈਚਿੰਗ, ਸੇਮ ਮੈਚਿੰਗ ਬਾਟਮ ਹੈ ਜੀ। ਠੀਕ ਹੈ ਜੀ, 165 ਦੇ ਵਿੱਚ ਰਹਿਣ ਵਾਲਾ ਇਹ ਵਾਲਾ ਪੀਸ। ਇਹ 80 ਹੈ ਜੀ। ਠੀਕ ਹੈ ਜੀ, ਇਹ 2, 2.25 ਮੀਟਰ ਪੀਸ ਹੈ ਜੀ, 215। ਚੈੱਕ ਕਰੀ ਚੱਲੋ ਜੀ, 215 ਜੀ। ਨਾਲ ਲੈ ਸਕਦੇ ਹੋ ਮੈਚਿੰਗ ਬਾਟਮ। ਠੀਕ ਹੈ ਜੀ, ਪੂਰਾ ਸੂਟ ਵੀ ਬਣਾ ਸਕਦੇ ਹੋ। ਇਹ ਰਹੂਗਾ 235। ਠੀਕ ਹੈ ਜੀ, 235 ਦਾ ਪੀਸ ਰਹੂਗਾ ਜੀ। ਇਹ 2.5 ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਵੀ 2.5 ਮੀਟਰ ਦੀ ਕੱਟ 'ਚ ਰਹੂਗਾ ਜੀ। ਠੀਕ ਹੈ ਜੀ, ਇਹ 260 ਦਾ ਪੀਸ ਹੈ। ਇਹ 260 ਦਾ ਪੀਸ ਰਹੂਗਾ ਜੀ। ਇਹ ਵੀ 245, 125 ਰੁਪਏ ਪਰ ਮੀਟਰ ਨੇ ਪੀਸ। ਇਹ 2.5 ਮੀਟਰ ਦੀ ਬਾਟਮ ਹੈ ਜੀ। ਇਹ ਲੈ ਸਕਦੇ ਹੋ ਨਾਲ ਤੁਸੀਂ ਸ਼ਰਟ 160 ਦੇ ਵਿੱਚ। ਪਹਿਲਾਂ ਵੀ ਤੁਹਾਨੂੰ ਪੀਸ ਦਿਖਾਇਆ ਸੀ, ਉਹ ਵੀ ਲੈ ਸਕਦੇ। 160 ਦਾ ਫੋਲਡ ਕਰਕੇ ਜਿਹਦੀ ਆਰਾਮ ਨਾਲ 18 ਇੰਚ, 19 ਇੰਚ, 20 ਇੰਚ ਘੇਰਾ ਰੈਡੀ ਕਰ ਸਕਦੇ ਹੋ ਸੂਟ। ਇਹ 240 ਦਾ ਪੀਸ ਹੈ ਜੀ। ਠੀਕ ਹੈ ਜੀ, ਆਰਾਮ ਨਾਲ ਤੁਹਾਡੀ ਲੈਂਥ ਬਣਨੀ ਹੈ। ਇਹ ਲੈ ਸਕਦੇ ਹੋ ਤੁਸੀਂ ਨਾਲ ਬਾਟਮ 2.5 ਮੀਟਰ ਦੀ। ਦੇਖੋ ਜੀ, 2.5 ਮੀਟਰ ਦੀ ਨਾਲ ਬਾਟਮ ਲੈ ਸਕਦੇ ਹੋ। 240 ਦਾ ਪੀਸ ਹੈ ਜੀ ਇਹ। ਇਹ ਰਹੂਗਾ ਜੀ 175। ਠੀਕ ਹੈ ਜੀ, ਇਹ ਵਾਲਾ ਪੀਸ ਰਹੂਗਾ ਜੀ 220। ਠੀਕ ਹੈ ਜੀ, 220 ਹੈ। 160 ਤੱਕ ਸਹੀ ਸਲਾਮਤ ਪੀਸ ਹੈ ਜੀ। ਇਸ ਤੋਂ ਬਾਅਦ ਥੋੜੀ ਲਾਈਨ ਆ ਸਕਦੀ ਹੈ, ਪਰ ਦੋ ਪੀਸ ਲੈ ਕੇ ਤੁਸੀਂ ਆਪਣੀ ਲੈਂਥ ਕੰਪਲੀਟ ਕਰ ਸਕਦੇ ਹੋ, ਫਸਟ ਫਰੰਟ ਤੇ ਬੈਕ ਲੈ ਕੇ। ਇਹ ਵੀ 1.5 ਮੀਟਰ ਦਾ ਪੀਸ ਰਹਿਣਾ। 2 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, 135 ਤੱਕ ਇਹਦੇ ਪੂਰਾ ਆਰੀ ਵਰਕ ਆਉਣਾ। ਇਸ ਤੋਂ ਬਾਅਦ ਇਹ ਬਾਜ਼ੂ ਦਾ ਕੱਪੜਾ ਜੀ, ਇਹ ਤੁਹਾਡਾ ਥੋੜਾ ਜਿਹਾ ਪਲੇਨ ਪੀਸ ਆਊਗਾ, ਪਲੇਨ ਬਾਜ਼ੂ ਲੱਗਣਗੀਆਂ। ਠੀਕ ਹੈ, ਸਾਈਡ ਤੋਂ ਵੀ ਬਾਜ਼ੂ ਉਤਰ ਸਕਦੀਆਂ ਤੁਹਾਡੀਆਂ। ਇਹ ਚੈੱਕ ਕਰੋ ਜੀ ਪੀਸ ਇਹ। ਜਿਨ੍ਹਾਂ ਦਾ 2 ਮੀਟਰ ਦੇ ਵਿੱਚ ਬਣਦਾ ਜੀ, ਉਹ ਲੈ ਸਕਦੇ ਹੋ ਆਰਾਮ ਨਾਲ, ਤੁਹਾਡਾ ਸੂਟ ਬਣੂਗਾ ਜੀ ਇਹ 2 ਮੀਟਰ ਦੇ ਵਿੱਚ। ਇਹ ਵਾਲਾ ਦੇਖੋ ਜੀ, 130 ਦਾ ਪੀਸ ਹੈ। ਠੀਕ ਹੈ ਜੀ, 120 ਦਾ ਪੀਸ ਹੈ। ਦੋਨਾਂ ਪੀਸਾਂ ਨੂੰ ਮਿਲਾ ਕੇ ਤੁਹਾਡਾ ਸ਼ਰਟ ਬਣਦੀ ਹੈ ਜੀ, ਫਰੰਟ ਬੈਕ। ਠੀਕ ਹੈ ਜੀ, ਇੱਕ 30 ਹੈ, ਇੱਕ 20 ਹੈ। ਦੋਨਾਂ ਪੀਸਾਂ ਨੂੰ ਮਿਲਾ ਕੇ ਤੁਹਾਡੀ ਸ਼ਰਟ ਬਣਦੀ ਹੈ। ਇਹ ਦੇਖੋ ਜੀ, ਇਹ 135 ਦਾ। ਠੀਕ ਹੈ ਜੀ, ਇਹ 155। ਇਹ ਵੀ ਤੁਸੀਂ ਜੇਕਰ ਤੁਹਾਡੀ 2.5 ਮੀਟਰ ਤੱਕ ਲੈਂਥ ਕੰਪਲੀਟ ਹੁੰਦੀ ਹੈ, ਦੋ ਪੀਸ ਲੈ ਲਓ ਸਾਡੇ ਕੋਲੋਂ। ਠੀਕ ਹੈ ਜੀ, ਇਹ ਹੋਊਗਾ 180। ਠੀਕ ਹੈ ਜੀ, ਇਹ 2 ਮੀਟਰ ਦਾ ਪੀਸ ਹੈ ਜੀ, 180 ਦਾ।
ਠੀਕ ਹੈ ਜੀ, ਇਹ 2 ਮੀਟਰ ਦਾ ਪੀਸ ਹੈ। ਇਹ 120 ਤੱਕ ਹੈ ਜੀ, 120 ਦਾ ਪੀਸ ਹੈ ਜੀ। ਇਹ ਵਾਲਾ ਚੈੱਕ ਕਰੋ, 195 ਹੈ, 2 ਮੀਟਰ ਤੋਂ ਬਿਲਕੁਲ ਪੁਆਇੰਟ ਘੱਟ ਹੈ ਜੀ ਇਹ। ਠੀਕ ਹੈ ਜੀ, ਇਹ ਵੀ 2 ਮੀਟਰ ਦਾ ਪੀਸ ਹੈ। ਐਦਾਂ ਦੋਨੋਂ ਮੈਚਿੰਗ ਕਰਕੇ ਲੈ ਸਕਦੇ ਹੋ। 2 ਮੀਟਰ, ਇਹ ਥੋੜਾ ਜਿਹਾ ਘੱਟ ਹੈ 2 ਮੀਟਰ ਤੋਂ ਪੁਆਇੰਟ ਕੁ। ਇਹ ਸਨ ਅੱਜ ਦੇ ਸਾਡੇ ਆਰੀ ਵਰਕ ਦੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।